ਤਾਂ ਗੱਲ ਕਰਾਂਗੇ ਜੀ ਵਿਰਾਸਤੀ ਖੇਡ ਬੈਲ ਗੱਡੀਆਂ ਦੀ ਦੌੜਾਂ ਦੀ। ਤਾਂ ਪੰਜਾਬ ਸਰਕਾਰ ਨੇ ਜਿਹੜਾ Prevention of Cruelty to Animals ਸੋਧ ਬਿੱਲ 2025, ਇਸ ਨੂੰ ਮਨਜ਼ੂਰੀ ਹੈ ਜਿਹੜੀ ਉਹ ਦੇ ਦਿੱਤੀ ਹੈ। ਇਸ ਬਿੱਲ ਦੇ ਪਾਸ ਹੋਣ ਦੇ ਨਾਲ ਹੁਣ ਮੁੜ ਤੋਂ ਬੈਲ ਗੱਡੀਆਂ ਦੀਆਂ ਦੌੜਾਂ ਜਿਹੜੀਆਂ ਉਹ ਸ਼ੁਰੂ ਹੋ ਜਾਣਗੀਆਂ। ਇਹ ਦੌੜਾਂ ਸਾਡੇ ਸੱਭਿਆਚਾਰ ਦਾ ਅਨਿੱਖੜਵਾਂ ਜਿਹੜਾ ਅੰਗ ਨੇ। ਸੋ ਸਾਡੀ ਭਾਈਚਾਰਕ ਸਾਂਝ ਨੂੰ ਬਣਾ ਕੇ ਰੱਖਦੀਆਂ ਨੇ, ਸਾਡੇ ਪਿਛੋਕੜ ਨੂੰ ਜਿਹੜਾ ਆਪਣੇ ਦੇ ਵਿੱਚ ਸਮੋ ਕੇ ਰੱਖਦੀਆਂ ਨੇ, ਕਿਉਂਕਿ ਕਿਸੇ ਟਾਈਮ ਬਲਦਾਂ ਦੇ ਨਾਲ ਖੇਤੀ ਹੈ ਜਿਹੜੀ ਉਹ ਕੀਤੀ ਜਾਂਦੀ ਸੀ। ਤਾਂ ਪਿੱਛੇ ਜਿਹੇ ਹੋਇਆ ਕੀ ਸੀਗਾ, ਜਾਨਵਰਾਂ ਤੇ ਅੰਨ੍ਹੇਵਾਹ ਤਸ਼ੱਦਦ ਆ ਜਿਹੜਾ ਹੋਣ ਲੱਗ ਗਿਆ ਸੀ। ਕਾਫੀ ਵੀਡੀਓਜ਼ ਜਿਹੜੀਆਂ ਵਾਇਰਲ ਹੋਈਆਂ ਸੀ, ਜਿਸ ਤੋਂ ਬਾਅਦ ਇਹ ਦੌੜਾਂ ਤੇ ਪਾਬੰਦੀ ਜਿਹੜੀ ਲਾਤੀ ਸੀ। ਪਰ ਹੁਣ ਮੁੜ ਇਹ ਦੌੜਾਂ ਜਿਹੜੀਆਂ ਸ਼ੁਰੂ ਹੋਣਗੀਆਂ, ਪਰ ਕੁਝ ਗੱਲਾਂ ਦੀ ਜਿਹੜੀ ਨਿਯਮਾਂ ਦੀ ਉਹ ਪਾਲਣਾ ਕਰਨੀ ਪਊ। ਜਿਵੇਂ ਇਹ ਦੌੜਾਂ ਜਿੱਥੇ ਵੀ ਹੁੰਦੀਆਂ ਨੇ, ਮੇਲਿਆਂ ਦੇ ਵਿੱਚ ਹੁੰਦੀਆਂ ਨੇ, ਕੋਈ ਸਮਾਗਮਾਂ ਦੇ ਵਿੱਚ ਹੁੰਦੀਆਂ ਨੇ, ਕੋਈ ਤਿਉਹਾਰਾਂ ਦੇ ਦਿਨਾਂ ਤੇ ਹੁੰਦੀਆਂ ਨੇ, ਤਾਂ ਉੱਥੇ ਕਿਸੇ ਵੀ ਬੇਜ਼ਬਾਨ ਦੇ ਨਾਲ ਧੱਕਾ ਜਿਹੜਾ ਨਹੀਂ ਕੀਤਾ ਜਾਣਾ ਚਾਹੀਦਾ। ਕਹਿਣ ਤੋਂ ਭਾਵ ਜਿਵੇਂ ਕਿ ਰੇਸ ਲਾਉਣ ਵਾਸਤੇ ਕਿਸੇ ਜਾਨਵਰ ਦੀ ਸੱਟ ਮਾਰਨੀ ਜਾਂ ਉਹਦੇ ਨਾਲ ਧੱਕਾ ਕਰਨਾ, ਜ਼ਬਰਦਸਤੀ ਭਜਾਉਣਾ ਜਾਂ ਕੋਈ ਨਸ਼ੇ ਦਾ ਸੇਵਨ ਕਰਾਉਣਾ, ਤਾਂ ਇਹਦੇ ਨਾਲ ਸੰਬੰਧਿਤ ਅਧਿਕਾਰੀ ਉੱਥੇ ਮੌਜੂਦ ਹੈ ਜਿਹੜੇ ਹੋਣਗੇ, ਉਹ ਇਹ ਸਾਰੀ ਦੀ ਨਿਗਾਹ ਜਿਹੜੀ ਰੱਖਣਗੇ। ਤਾਂ ਹੁਣ ਮੁੜ ਤੋਂ ਇਹ ਦੌੜਾਂ ਜਿਹੜੀਆਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ।